ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘਰ ਚੌਥਾ ਸੋਰਠ। ਪਾਰ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਛਬਾਈ ਹੋ। ਤੋ ਪਹਿ ਦੁਗਣੀ ਮਜੂਰੀ ਦੈ ਹੋ, ਮੋ ਕੋ ਬੇਡੀ ਦੇਹੋ ਬਤਾਈ ਹੋ। ਪਾਰ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਨ ਛਬਾਈ ਹੋ। ਤੋ ਪਹਿ ਦੁਗਣੀ ਮਜੂਰੀ ਦੈ ਹੋ, ਮੋ ਕੋ ਬੇਡੀ ਦੇਹੋ ਬਤਾਈ ਹੋ। ਰੀ ਬਾਈ ਬੇਡੀ ਦੇਨ ਨ ਜਾਈ, ਦੇਖ ਬੇਡੀ ਰਹਿਓ ਸਮਾਈ। ਹਮਾਰਾ ਬੇਡੀ ਪ੍ਰਾਨ ਆਧਾਰਾ। ਰਹਾਉ। ਬੇਡੀ ਪ੍ਰੀਤ ਮਜੂਰੀ ਮੰਗ, ਜਾਉ ਤਉ ਛਾੜ ਛਬਾਵੋ।
ਲੋਭ ਕੁਟੰਬ ਸਭ ਹੂੰ ਤੇ ਤੋਰੈ, ਤੋ ਆਪਨ ਬੇਡੀ ਆਵੈ ਹੋ। ਐਸੋ ਬੇਡੀ ਵਰਨ ਨ ਸਕੋ, ਸਭ ਅੰਤਰ ਸਭ ਠਾਈ ਹੋ। ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੈ ਕਹਿਨ ਨ ਜਾਈ ਹੋ। ਬੇਡੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਤਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀਵ ਹੋਰੀ, ਲੰਕ ਪਪੀਖਣ ਆਪਿਓ ਹੋ। ਬੇਡੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਤਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀਵ ਹੋਰੀ, ਲੰਕ ਪਪੀਖਣ ਆਪਿਓ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਸਤਵੰਜਾ ਅੰਗ ਦੇ ਉੱਤੇ ਸੁਭਾਇਮਾਨ, ਘਰ ਚੌਥਾ ਸੋਰਠ, ਸੋਰਠ ਰਾਗ ਦੇ ਵਿੱਚ ਇਸ ਸ਼ਬਦ ਨੂੰ ਭਗਤ ਨਾਮਦੇਵ ਜੀਆਂ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਘਰ ਚੌਥਾ, ਕਿ ਇਸ ਸ਼ਬਦ ਨੂੰ ਜਦੋਂ ਗਾਉਣਾ ਹੈ, ਚੌਥੇ ਘਰ ਸੁਰਤਾਲ ਦੇ ਵਿੱਚ ਇਸ ਸ਼ਬਦ ਨੂੰ ਗਾਇਨ ਕਰਨਾ ਹੈ। ਅੱਜ ਇਸ ਸ਼ਬਦ ਦੇ ਰਾਹੀਂ ਕੀ ਸਮਝਾ ਰਹੇ ਹੈ? ਪਾੜ ਪੜੋਸਣ ਪੁੱਛ ਲੈ ਨਾਮਾ, ਕਾ ਪਹਿਚਾਨ ਛਵਾਈ ਹੋ। ਕਹਿੰਦੇ ਇੱਕ ਪੜੋਸਣ ਆ ਕੇ, ਗਵਾਂਢਣ ਆ ਕੇ ਭਗਤ ਨਾਮਦੇਵ ਜੀ ਨੂੰ ਪੁੱਛਦੀ ਹੈ ਕਿ ਜਿਹੜੀ ਆ ਤੁਸੀਂ ਨੇ ਛੱਪਰੀ ਬਣਵਾਈ ਹੈ ਨਾ, ਇਹ ਕਿਹਨੇ ਬਣਾਈ ਹੈ, ਕਿਹੜਾ ਮਿਸਤਰੀ ਹੈ, ਇਹਦੇ ਬਾਰੇ ਸਾਨੂੰ ਦੱਸ ਪਾਓ, ਤੁਹਾਡੀ ਇਹ ਛੰਨ ਬਹੁਤ ਸੋਹਣੀ ਬਣਾਈ ਹੋਈ ਹੈ। ਗੱਲ ਤੇ ਕਰਦੇ ਆ ਮਨ ਦੀ, ਪਰ ਬਾਹਰਲੇ ਉਦਾਹਰਣ ਦੇ ਕੇ ਭਗਤ ਨਾਮਦੇਵ ਜੀਆਂ ਨੇ ਸ਼ਬਦ ਸਾਡੇ ਸਾਹਮਣੇ ਰੱਖਿਆ ਕਿ ਪਾੜ ਪੜੋਸਣ ਪੁੱਛ ਲੈ ਨਾਮਾ, ਕਾ ਪੈ ਛਾਨ ਛਵਾਈ ਹੋ। ਆਹ ਛੰਨ ਜਿਹੜੀ ਬਣਵਾਈ ਹੈ, ਕਿੱਥੋਂ ਬਣਵਾਈ ਹੈ, ਕਿਹੜਾ ਉਹ ਮਿਸਤਰੀ ਹੈ ਜਿਹਨੇ ਇਹ ਇੰਨੀ ਸੋਹਣੀ ਛੰਨ ਪਾ ਕੇ ਦਿੱਤੀ ਹੈ ਤੁਹਾਨੂੰ। ਤੋ ਪੈ ਦੁੱਗਣੀ ਮਜ਼ਦੂਰੀ ਦੇਹੋ, ਮੋਕੋ ਬੇਡੀ ਦੇਹੋ ਬਤਾਈ ਹੋ। ਬੇਡੀ ਦਾ ਭਾਵ ਹੁੰਦਾ ਮਿਸਤਰੀ।
ਉਹ ਗਵੰਡਣ ਨੇ ਆਖਿਆ ਮੈਂ ਦੁੱਗਣੀ ਮਜ਼ਦੂਰੀ ਦੇ ਦੂੰ, ਤੋ ਪੈ ਦੁੱਗਣੀ ਮਜ਼ਦੂਰੀ ਦੇ ਹੋ, ਮੌਕਾ ਬੇਡੀ ਦੇਹੋ ਬਤਾਈਓ, ਕਿ ਮੈਨੂੰ ਉਹ ਮਿਸਤਰੀ ਦੱਸ ਜਿਹਨੇ ਇਹ ਇੰਨੀ ਸੋਹਣੀ ਤੇਰੀ ਛੰਨ ਪਾਈ ਹੈ, ਮੈਂ ਉਹਨੂੰ ਦੁੱਗਣੀ ਮਜ਼ਦੂਰੀ ਦੇ ਦੂੰ। ਭਗਤ ਨਾਮਦੇਵ ਜੀ ਨੂੰ ਪੁੱਛਦੀ ਹੈ, ਗੱਲ ਤੇ ਮਨ ਦੀ ਕਰਦੇ ਕਿ ਤੁਹਾਡਾ ਮਨ ਇੰਨਾ ਸੋਹਣਾ ਕਿਹਨੇ ਬਣਾਤਾ, ਉਹ ਕਿਹੜਾ ਮਿਸਤਰੀ ਹੈ ਜਿਹਨੇ ਤੁਹਾਡਾ ਇੰਨਾ ਸੋਹਣਾ ਮਨ ਬਣਾਤਾ, ਮੈਨੂੰ ਵੀ ਉਹਦੇ ਦੱਸ ਪਾਓ, ਮੈਂ ਉਹਨੂੰ ਤੁਹਾਡੇ ਤੋਂ ਡਬਲ ਮਜ਼ਦੂਰੀ ਦੇ ਦੂੰ, ਪਰ ਮੇਰਾ ਵੀ ਮਨ ਕਿਤੇ ਤੇਰੇ ਵਰਗਾ ਬਣ ਜੇ, ਸੋਹਣਾ ਬਣ ਜੇ। ਭਗਤ ਨਾਮਦੇਵ ਜੀ ਕਹਿੰਦੇ ਰੇ ਭਾਈ ਬੇਡੀ ਦੇਨ ਨਾ ਜਾਏ। ਕਹਿੰਦੇ ਉਹ ਉਹ ਜਿਹੜਾ ਮਿਸਤਰੀ ਹੈ ਨਾ, ਉਹਦੇ ਬਾਰੇ ਦੱਸਿਆ ਨਹੀਂ ਜਾਂਦਾ। ਕਿਉਂ ਨਹੀਂ ਦੱਸਿਆ ਜਾਂਦਾ? ਦੇਖ ਬੇਡੀ ਰਹਿਓ ਸਮਾਈ। ਕਹਿੰਦੇ ਜਿਹੜਾ ਮੇਰਾ ਮਿਸਤਰੀ ਹੈ ਨਾ, ਉਹ ਤੇ ਕਹਿੰਦੇ ਸਾਰਿਆਂ 'ਚ ਰਮਿਆ ਹੋਇਆ, ਉਹ ਤੇ ਘਟ ਘਟ ਮੈਂ ਹਰ ਜਿਉ ਵਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਉਹ ਤੇ ਸਾਰਿਆਂ 'ਚ ਵਸ ਰਿਹਾ, ਉਹ ਇਸ ਤਰ੍ਹਾਂ ਨਹੀਂ ਦੱਸਿਆ ਜਾਂਦਾ, ਉਹ ਤੇ ਸਾਰਿਆਂ 'ਚ ਵਸ ਰਿਹਾ। ਕਹਿੰਦੇ ਹਮਾਰਾ ਬੇਡੀ ਪ੍ਰਾਣ ਆਧਾਰਾ। ਕਹਿੰਦੇ ਜਿਹੜਾ ਮੇਰਾ ਮਿਸਤਰੀ ਹੈ ਨਾ, ਉਹ ਤੇ ਕਹਿੰਦੇ ਸਾਰਿਆਂ ਨੂੰ ਪ੍ਰਾਣ ਦੇ ਰਿਹਾ, ਮੈਨੂੰ ਵੀ ਰੋਜ਼ ਦਾ ਚੌਵੀ ਹਜ਼ਾਰ ਸਾਹ ਦੇ ਰਿਹਾ, ਤੈਨੂੰ ਵੀ ਚੌਵੀ ਹਜ਼ਾਰ ਸਾਹ ਰੋਜ਼ ਦਾ ਦੇ ਰਿਹਾ। ਹਮਾਰਾ ਬੇਡੀ ਪ੍ਰਾਣ ਆਧਾਰਾ। ਕਹਿੰਦੇ ਉੱਤੇ ਸਾਰਿਆਂ ਨੂੰ ਇੱਕੋ ਜਿਹਾ ਹੀ ਸਮਝਦਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ ਕਹਿ ਲਈਏ, ਤੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਭਗਤ ਨਾਮਦੇਵ ਜੀ ਕਹਿੰਦੇ ਬੇਡੀ ਪ੍ਰੀਤ ਮਜੂਰੀ ਮੰਗੈ, ਜਾਉ ਕੋ ਛਾਨ ਛਵਾਵੈ ਹੋ। ਕਹਿੰਦੇ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਛੰਨ ਪਵਾਉਣੀ ਹੈ ਨਾ, ਕਹਿੰਦੇ ਉਹ ਹੋਰ ਮਜ਼ਦੂਰੀ ਨਹੀਂ, ਪੈਸਿਆਂ ਦੀ ਮਜ਼ਦੂਰੀ ਨਹੀਂ ਮੰਗਦਾ। ਕਹਿੰਦੇ ਉਹ ਕਿਹੜੀ ਮਜ਼ਦੂਰੀ ਮੰਗਦਾ? ਕਹਿੰਦੇ ਉਹ ਤੇ ਪ੍ਰੀਤ ਮੰਗਦਾ ਕਿ ਮੇਰੇ ਨਾਲ ਪ੍ਰੀਤ ਪਾ ਲਓ, ਮੇਰੇ ਨਾਲ ਪਿਆਰ ਪਾ ਲਓ। ਬੇਡੀ ਪ੍ਰੀਤ ਮਜ਼ਦੂਰੀ ਮੰਗੈ। ਕਹਿੰਦੇ ਉਹ ਤੇ ਪ੍ਰੇਮ ਦੀ ਮਜ਼ਦੂਰੀ ਮੰਗਦਾ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਨਾ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਕੀਤਾ ਪਿਆਰ, ਕਹਿੰਦੇ ਉਹਨਾਂ ਨੇ ਤੇ ਪਾ ਲਿਆ, ਜਿਹੜੇ ਹੰਕਾਰ ਚ ਰਹੇ ਉਹ ਕਹਿੰਦੇ ਖਾਲੀ ਰਹਿ ਗਏ। ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋ ਛਾਨ ਛਬਾਵੈ ਹੋ। ਕਹਿੰਦੇ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦੀ ਛਪਰੀ ਪਵਾਉਣੀ ਹੈ ਨਾ, ਭਾਵ ਕਿ ਇੰਨਾ ਸੋਹਣਾ ਮਨ ਕਰਨਾ ਹੈ, ਕਹਿੰਦੇ ਉਹ ਪ੍ਰਮਾਤਮਾ ਦੇ ਨਾਲ ਪ੍ਰੀਤ ਪਾਉਣੀ ਸ਼ੁਰੂ ਕਰਦੇ, ਪਿਆਰ ਸ਼ੁਰੂ ਕਰਦੇ, ਕਹਿੰਦੇ ਉਹਨਾਂ ਦੇ ਅੰਦਰ ਉਹ ਪ੍ਰਮਾਤਮਾ ਵਸ ਜਾਣਾ। ਕਹਿੰਦੇ ਆ ਛੱਪਰੀ ਜਿਹੜੀ ਹੈ ਇਹ ਤੋਂ ਵੀ ਸੋਹਣੀ ਬਣ ਜਾਣੀ ਹੈ। ਕਹਿੰਦੇ ਪਰ ਕਹਿੰਦੇ ਉਹਦੇ ਵਾਸਤੇ ਇੱਕ ਸ਼ਰਤ ਰੱਖੀ ਆ ਭਗਤ ਨਾਮਦੇਵ ਜੀਆਂ ਨੇ। ਕਹਿੰਦੇ ਕਿਹੜੀ ਸ਼ਰਤ ਹੈ ਜੀ? ਲੋਗ ਕੁਟੰਬ ਸਭਹੂ ਤੇ ਤੋਰੈ ਤੋ ਆਪਨ ਵੇਢੀ ਆਵੈ ਹੋ। ਕਹਿੰਦੇ ਜਿਹੜੇ ਲੋਕ ਮਾੜੇ ਨੇ ਨਾ, ਜਿਹੜਾ ਕੁਟੰਬ ਸੱਜਣ ਮਿੱਤਰ ਮਾੜੇ ਨੇ, ਕਹਿੰਦੇ ਉਹਨਾਂ ਨਾਲੋਂ ਸਾਰਿਆਂ ਨਾਲੋਂ ਤੋੜਨੀ ਪੈਣੀ ਹੈ। ਚੰਗਿਆਂ ਚੰਗਿਆਂ ਦੇ ਨਾਲ ਬਣਾ ਲਈ, ਬਸ ਜਿਹੜੇ ਰੱਬ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਨਾਲ ਪ੍ਰੀਤ ਪਾ ਲਈ। ਲੋਕ ਕੁਟੰਬ ਸਭੂ ਤੇ ਤੋਰੈ, ਕਹਿੰਦੇ ਉਹਨਾਂ ਨਾਲੋਂ ਤੋੜਨੀ ਪੈਣੀ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੇ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਗੁਰਬਾਣੀ ਦੇ ਵਿੱਚੋਂ ਸ਼ਬਦ ਆਉਂਦੇ ਨੇ ਜੀ ਕਿ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਕਿ ਜਿਹੜੀ ਮੇਰੀ ਸੱਚੀ ਪ੍ਰੀਤ ਆ ਉਹ ਮੇਰੀ ਪ੍ਰਮਾਤਮਾ ਨਾਲ ਪੈ ਗਈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਕਿ ਮੈਂ ਆਪਣੇ ਪ੍ਰੀਤ ਜਿਹੜੀ ਆ ਪ੍ਰਮਾਤਮਾ ਨਾਲ ਜੋੜ ਲਈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਕਿ ਜਿੱਦੇ ਮੇਰੀ ਪ੍ਰੀਤ ਤੁਹਾਡੇ ਨਾਲ ਪਈ ਨਾ, ਉਹਦੇ ਮੈਂ ਸਾਰਿਆਂ ਨਾਲੋਂ ਪ੍ਰੀਤ ਤੋੜ ਲਈ। ਹੁਣ ਕਿਹਦੇ ਨਾਲ ਪ੍ਰੀਤ ਪੈ ਗਈ? ਹੁਣ ਕੱਲੀ ਪ੍ਰਮਾਤਮਾ ਨਾਲ ਪੈ ਗਈ। ਲੋਕ ਕੁਟੰਬ ਸਭੂ ਤੇ ਤੋਰੈ ਤੋ ਆਪਨ ਵੇਢੀ ਆਵੈ ਹੋ। ਕਹਿੰਦੇ ਜਿੱਦੇ ਤੂੰ ਉਹ ਮਾੜੇ ਲੋਕਾਂ ਨਾਲੋਂ ਪ੍ਰੀਤ ਤੋੜ ਲਏਗਾ ਨਾ, ਕਹਿੰਦੇ ਉਹਦੇ ਪ੍ਰਮਾਤਮਾ ਉਹ ਮਿਸਤਰੀ ਆਪਣੇ ਆਪ ਤੇਰੇ ਕੋਲੇ ਆ ਜਾਣਾ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਲਾਲੋ ਤਰਖਾਣ ਦੇ ਘਰ ਆਪ ਚੱਲ ਕੇ ਗਏ ਹੈ ਜੀ, ਆਪ ਚੱਲ ਕੇ ਗਏ ਕਿਉਂਕਿ ਉਹਦੀ ਪ੍ਰੀਤ ਸੀ ਲੋਕਾਂ ਨਾਲੋਂ ਤੋੜਤੀ। ਉੱਥੇ ਦਾ ਰਹਿਣ ਵਾਲਾ ਜਿਹੜਾ ਰਾਜਾ ਸੀ ਉਹਦੇ ਘਰ ਬਹੁਤ ਵੱਡਾ ਲੰਗਰ ਲੱਗਿਆ ਹੋਇਆ ਤੇ ਉੱਥੇ ਵੀ ਉਹ ਜਿਹੜਾ ਲਾਲੋ ਤਰਖਾਣ ਸੀ ਨਹੀਂ ਗਿਆ, ਕਹਿੰਦਾ ਮੇਰੇ ਘਰ ਜੋ ਕੁਝ ਬਣਿਆ ਮੈਂ ਤਾਂ ਉਹੀ ਛਕਾਂਗਾ। ਬਸ ਲੋਕਾਂ ਨਾਲੋਂ ਪ੍ਰੀਤ ਤੋੜ ਲਈ ਮਾੜਿਆਂ ਨਾਲੋਂ, ਤੇ ਗੁਰੂ ਉੱਥੇ ਫਿਰ ਆਪ ਦਰਵਾਜ਼ਾ ਆ ਕੇ ਖੜਕਾਉਂਦਾ। ਕਹਿੰਦੇ ਫਿਰ ਉਹ ਆਪ ਆਊਗਾ, ਤੁਸੀਂ ਪ੍ਰੀਤ ਪਾਓ ਲੋਕਾਂ ਨਾਲੋਂ, ਜਿਹੜੇ ਮਾੜੇ ਲੋਕ ਨੇ ਜਿਹੜੇ ਤੁਹਾਨੂੰ ਤੋੜਨਾ ਚਾਹੁੰਦੇ ਨੇ, ਸਾਕਤ ਪੁਰਸ਼ ਨੇ, ਉਹਨਾਂ ਨਾਲੋਂ ਪ੍ਰੀਤ ਤੋੜ ਲੈ। ਕਹਿੰਦੇ ਐਸੋ ਬੇਟੀ ਵਰਨ ਨਾ ਸਕੋ, ਸਭ ਅੰਤਰ ਸਭ ਠਾਈ ਹੋ। ਕਹਿੰਦੇ ਇਸ ਤਰ੍ਹਾਂ ਦਾ ਪ੍ਰਮਾਤਮਾ, ਇਸ ਤਰ੍ਹਾਂ ਦਾ ਮਿਸਤਰੀ ਦੱਸਿਆ ਨਹੀਂ ਜਾਂਦਾ। ਉਹ ਤੇ ਕਹਿੰਦੇ ਸਾਰਿਆਂ ਦੇ ਅੰਦਰ ਵਸ ਰਿਹਾ ਭਾਈ, ਉਹ ਕੱਲਾ ਮੇਰੇ ਅੰਦਰ ਨਹੀਂ, ਕਹਿੰਦੇ ਉਹ ਤੇ ਸਾਰਿਆਂ ਦੇ ਅੰਦਰ ਵਸ ਰਿਹਾ। ਹਰ ਇੱਕ ਦੇ ਅੰਦਰ, ਚਾਹੇ ਬੱਚਾ ਹੈ, ਜਵਾਨ ਹੈ, ਬਜ਼ੁਰਗ ਹੈ, ਪਸ਼ੂ ਹੈ, ਪੰਛੀ ਹੈ, ਬਨਸਪਤੀ ਹੈ, ਕਹਿੰਦੇ ਉਹ ਸਾਰਿਆਂ ਦੇ ਅੰਦਰ ਵਸ ਰਿਹਾ। ਕਹਿੰਦੇ ਫਿਰ ਉਹ ਦੱਸਿਆ ਨਹੀਂ ਜਾਂਦਾ ਜੀ, ਕਹਿੰਦੇ ਦੱਸਿਆ ਨਹੀਂ ਜਾਂਦਾ। ਗੂੰਗਾ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨਾ ਜਾਈ ਹੋ। ਕਹਿੰਦੇ ਜਿਵੇਂ ਗੂੰਗਾ ਬੰਦਾ ਹੋਵੇ, ਉਹਨੂੰ ਸਵਾਦਲਾ ਪਦਾਰਥ ਜਦੋਂ ਛਕਾਇਆ ਜਾਂਦਾ, ਕਹਿੰਦੇ ਉਹ ਪੁੱਛਣ ਤੇ ਕੁਛ ਨਹੀਂ ਦੱਸ ਸਕਦਾ।
ਗੂੰਗਾ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨਾ ਜਾਈ ਹੋ। ਕਹਿੰਦੇ ਉਹ ਦੱਸ ਨਹੀਂ ਸਕਦਾ, ਪਰ ਕਹਿੰਦੇ ਉਹਦਾ ਚਿਹਰਾ ਜ਼ਰੂਰ ਦੱਸਦਾ ਕਿ ਇਹ ਸਵਾਦ ਸੀ ਚੀਜ਼। ਜੇ ਕੁੜੱਤਣ ਵਾਲੀ ਖਵਾ ਦਿਓ, ਚਿਹਰੇ ਦੇ ਹਾਵ ਭਾਵ ਦੱਸਣਗੇ ਕਿ ਮਿੱਠਾ ਨਹੀਂ ਸੀ, ਇਹ ਤੇ ਕੁੜੱਤਣ ਸੀ। ਜੇ ਖੱਟਾ ਖਵਾ ਦਿਓ, ਕਹਿੰਦੇ ਚਿਹਰੇ ਦੇ ਹਾਵ ਭਾਵ ਦੱਸਣਗੇ ਕਿ ਮਿੱਠਾ ਨਹੀਂ ਸੀ ਤੇ ਹੋਰੇ ਸਵਾਦ ਸੀ। ਚਿਹਰਾ ਦੱਸ ਦਿੰਦਾ। ਕਹਿੰਦੇ ਜਿਸ ਬੰਦੇ ਨੇ ਪਰਮਾਤਮਾ ਦਾ ਨਾਮ ਚੱਖ ਲਿਆ ਨਾ, ਜਿਹਨੇ ਪਰਮਾਤਮਾ ਦੇ ਨਾਮ ਨੂੰ ਹਿਰਦੇ 'ਚ ਵਸਾ ਲਿਆ, ਕਹਿੰਦੇ ਦੱਸਿਆ ਨਹੀਂ ਜਾਣਾ, ਪਰ ਕਹਿੰਦੇ ਉਹਦਾ ਚਿਹਰਾ ਜ਼ਰੂਰ ਦੱਸ ਦੇਣਾ ਕਿ ਇਹਦੇ ਅੰਦਰ ਹੁਣ ਪਰਮਾਤਮਾ ਵਸ ਗਿਆ। ਗੂੰਗਾ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ। ਕਹਿੰਦੇ ਗੂੰਗੇ ਬੰਦੇ ਨੂੰ ਗੁੜ ਖਵਾ ਕੇ ਪੁੱਛੋ ਸਵਾਦ ਕਿਹਾ ਜਾ ਸੀ, ਕਹਿੰਦੇ ਦੱਸ ਨਹੀਂ ਸਕਣਾ। ਇੱਥੇ ਵੀ ਭਗਤ ਨਾਮਦੇਵ ਜੀ ਕਹਿੰਦੇ ਗੂੰਗਾ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿ ਨਾ ਜਾਇਓ। ਕਹਿੰਦੇ ਦੱਸ ਨਹੀਂ ਸਕਦਾ, ਪਰ ਕਹਿੰਦੇ ਜਦੋਂ ਉਹਦੇ ਕਨੀ ਝਾਕੋਗੇ ਉਹਦਾ ਚਿਹਰਾ ਜ਼ਰੂਰ ਦੱਸ ਦੋਗੇ ਮਿੱਠਾ ਸੀ ਭਾਈ। ਕਹਿੰਦੇ ਮੇਰਾ ਜਿਹੜਾ ਪਰਮਾਤਮਾ ਹੈ ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ, ਪਰ ਉਹਦੇ ਗੁਣ ਜਿਹੜੇ ਨੇ ਉਹ ਗੁਣ ਜਦੋਂ ਸਾਡੇ ਅੰਦਰ ਆ ਗਏ, ਜਦੋਂ ਅਸੀਂ ਕਿਸੇ ਚੋਂ ਗੁਣ ਵੇਖਦੇ ਆ, ਕਹਿੰਦੇ ਉਦੋਂ ਪਤਾ ਲੱਗਦਾ ਕਿ ਪਰਮਾਤਮਾ ਇੰਨਾ ਮਹਾਨ ਸੀ। ਕਹਿੰਦੇ ਕਿੰਨਾ ਕੁ ਮਹਾਨ ਸੀ ਜੀ ਪਰਮਾਤਮਾ। ਤੇ ਇੱਥੇ ਭਗਤ ਨਾਮਦੇਵ ਜੀ ਕਹਿੰਦੇ ਬੇਡੀ ਕੇ ਗੁਣ ਸੁਣ ਰੇ ਬਾਈ। ਕਹਿੰਦੇ ਉਹ ਪਰਮਾਤਮਾ ਦੇ, ਉਹ ਮੇਰੇ ਮਿਸਤਰੀ ਦੇ ਗੁਣ ਸੁਣ। ਜਲਦ ਬਾਂਧ ਧਰੂ ਥਾਪਿਓ ਹੋ। ਕਹਿੰਦੇ ਧਰੂ ਦੇ ਨਾਲ ਉਹਦੇ ਪਰਿਵਾਰ ਨੇ ਬੜਾ ਕੁਝ ਕੀਤਾ, ਪਰ ਕਹਿੰਦੇ ਉਹ ਪਰਮਾਤਮਾ ਨੇ ਧਰੂ ਦੀ ਰਾਖੀ ਕਰਕੇ ਧਰੂ ਨੂੰ ਵੱਡਾ ਬਣਾਤਾ। ਕਹਿੰਦੇ ਕਹਿੰਦੇ ਉਹ ਮਿਸਤਰੀ ਇੰਨਾ ਵੱਡਾ ਹੈ, ਬੇਡੀ ਕੇ ਗੁਣ ਸੁਣ ਰੀ ਬਾਈ। ਇਹ ਮੇਰੀ ਭੈਣ ਆ ਸੁਣ ਪਰਮਾਤਮਾ ਦੇ ਗੁਣ, ਮੇਰੇ ਮਿਸਤਰੀ ਦੇ ਗੁਣ ਸੁਣ। ਜਲਦ ਬਾਂਧ ਧਰੂ ਥਾਪਿਓ ਹੋ। ਕਹਿੰਦੇ ਉਹਨੂੰ ਪਾਣੀ 'ਚ ਬੰਨ ਕੇ ਸੁੱਟਤਾ ਸੀ, ਪਰ ਕਹਿੰਦੇ ਪਰਮਾਤਮਾ ਨੇ ਉਹਨੂੰ ਉਸ ਸਮੁੰਦਰ ਦੇ ਵਿੱਚੋਂ ਬਿਲਕੁਲ ਸਹੀ ਸਲਾਮਤ ਕੱਢ ਲਿਆ। ਕਿਉਂਕਿ ਜਦੋਂ ਗੁਰੂ ਦੇ ਨਾਲ ਜੁੜਾਂਗੇ, ਗੁਰੂ ਸਾਹਿਬ ਕਹਿੰਦੇ ਆ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਏ ਨਾ ਸਾਕੈ ਜਾਲੇ। ਕਹਿੰਦੇ ਜਿਹੜਾ ਜਿਹੜਾ ਬੰਦਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਉਹਨੂੰ ਪਾਣੀ ਡੋਬ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ, ਚੋਰ ਚੁਰਾ ਨਹੀਂ ਸਕਦਾ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਉਹਨੂੰ ਇਹਨਾਂ ਚੀਜ਼ਾਂ ਦਾ ਡਰ ਨਹੀਂ ਰਹਿੰਦਾ। ਤੇ ਭਗਤ ਨਾਮਦੇਵ ਜੀ ਕਹਿੰਦੇ ਉਹਨੂੰ ਡੁੱਬਣ ਤੋਂ ਬਚਾ ਲਿਆ, ਕਿਉਂਕਿ ਉਹ ਪਰਮਾਤਮਾ ਦੇ ਨਾਲ ਪਿਆਰ ਸ਼ੁਰੂ ਪਾ ਲਿਆ ਕਰ ਲਿਆ ਉਹਨੇ।
ਨਾਮੇ ਕੇ ਸੁਆਮੀ ਸੀ ਬਹੋਰੇ, ਲੰਕ ਵਿਭੀਖਣ ਆਪਿਓ ਹੋ। ਕਹਿੰਦੇ ਜਿਹੜਾ ਮੇਰਾ ਪਰਮਾਤਮਾ ਹੈ, ਕਹਿੰਦੇ ਉਹ ਤੇ ਵੱਡਿਆਂ ਵੱਡਿਆਂ ਨੂੰ ਮਾਰ ਕੇ ਉਹ ਲੰਕਾ ਦਾ ਵਿਭੀਖਣ ਨੂੰ ਰਾਜਾ ਬਣਾਤਾ ਸੀ। ਕਹਿੰਦੇ ਉਸ ਪਰਮਾਤਮਾ ਨੇ ਕਿ ਰਾਵਣ ਵਰਗਿਆਂ ਨੂੰ ਥੱਲੇ ਸੁੱਟਤਾ, ਵਿਭੀਖਣ ਵਰਗਿਆਂ ਨੂੰ ਉੱਪਰ ਚੱਕਤਾ। ਕਹਿੰਦੇ ਉਹ ਪਰਮਾਤਮਾ ਇੰਨਾ ਮਹਾਨ ਹੈ। ਨਾਮੇ ਕੇ ਸੁਆਮੀ ਸੀ ਬਹੋਰੇ, ਲੰਕ ਵਿਭੀਖਣ ਆਪਿਓ ਹੋ। ਕਹਿੰਦੇ ਲੰਕਾ ਦਾ ਉਹਨੂੰ ਮਾਲਕ ਬਣਾਤਾ ਵਿਭੀਖਣ ਨੂੰ, ਤੇ ਕਹਿੰਦੇ ਜਿਹੜਾ ਰਾਵਣ ਸੀ ਉਹਨੂੰ ਥੱਲੇ ਸੁੱਟਤਾ। ਪਰਮਾਤਮਾ ਕਹਿੰਦੇ ਇਸ ਤਰ੍ਹਾਂ ਦਾ, ਉਹਨੂੰ ਭਗਤ ਨਾਮਦੇਵ ਜੀ ਮਿਸਤਰੀ ਹੋ ਸੰਬੋਧਨ ਹੋ ਕੇ ਕਹਿੰਦੇ ਕਿ ਮੇਰਾ ਮਿਸਤਰੀ ਹੈ ਜਿਹਨੇ ਮੇਰੇ ਮਨ ਨੂੰ ਸੋਹਣਾ ਬਣਾਤਾ। ਤੇ ਗੁਰਬਾਣੀ ਦੇ ਵਿੱਚ ਵੀ ਅਸੀਂ ਪੜ੍ਹਦੇ ਹਾਂ ਸ਼ਬਦ ਕਿ ਘੜੀਐ ਸ਼ਬਦ ਸੱਚੀ ਟਕਸਾਲ। ਘੜਦਾ ਕੌਣ ਹੁੰਦਾ? ਮਿਸਤਰੀ ਘੜਦਾ ਨਾ। ਜਦੋਂ ਲੱਕੜ ਪਈ ਹੁੰਦੀ ਹੈ, ਲੱਕੜ ਦੇ ਵਿੱਚੋਂ ਉਹਨੇ ਕੋਈ ਚੀਜ਼ ਬਣਾਉਣੀ ਆ, ਉਹਨੂੰ ਲੱਕੜ ਨੂੰ ਘੜ ਦਿੰਦਾ, ਵਿੱਚੋਂ ਸੋਹਣੀ ਜਿਹੀ ਦਰਵਾਜ਼ੇ ਬਣ ਜਾਂਦੇ ਆ, ਮੂਰਤਾਂ ਬਣ ਜਾਂਦੀਆਂ ਨੇ। ਕਹਿੰਦੇ ਇਸੇ ਤਰ੍ਹਾਂ ਕੋਈ ਪੱਥਰ ਪਿਆ ਹੋਵੇ, ਪੱਥਰ ਨੂੰ ਮਿਸਤਰੀ ਨੇ ਘੜ ਕੇ ਉਹਦੇ ਵਿੱਚੋਂ ਚੰਗੀ ਜਿਹੀ ਮੂਰਤ ਬਣਾ ਦੇਣੀ ਹੁੰਦੀ ਹੈ। ਪਰ ਗੁਰੂ ਸਾਹਿਬ ਕਹਿੰਦੇ ਆਹ ਜਿਹੜੀ ਗੁਰਬਾਣੀ ਹੈ, ਇਹਨੇ ਸਾਨੂੰ ਵੀ ਘੜ ਦੇਣਾ, ਘੜਨ ਤੋਂ ਬਾਅਦ ਸਾਡੇ ਅੰਦਰੋਂ ਵੀ ਇੱਕ ਮੂਰਤ ਨਿਕਲ ਆਉਣੀ ਹੈ। ਤੇ ਭਗਤ ਨਾਮਦੇਵ ਜੀ ਉਸ ਘੜਨ ਵਾਲੇ ਨੂੰ ਮਿਸਤਰੀ ਸੰਬੋਧਨ ਹੋ ਕੇ ਕਹਿੰਦੇ ਆ, ਕਹਿੰਦੇ ਮੇਰਾ ਮਿਸਤਰੀ ਹੈ ਜਿਹਨੇ ਮੈਨੂੰ ਘੜ ਕੇ ਇੰਨਾ ਸੋਹਣਾ ਬਣਾਤਾ। ਬੇਡੀ ਕੇ ਗੁਣ ਸੁਨ ਰੇ ਬਾਏ, ਜਲਦ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਬਹੋਰੇ, ਲੰਕ ਵਿਭੀਖਣ ਆਪਿਓ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।